ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਬੱਚਿਆਂ ਦੇ ਨਾਲ ਵਰਕਆਊਟ ਕਰਾਂਗੇ ਕੁਝ ਤੇ ਅੱਜ ਦਾ ਵਰਕਆਊਟ ਤੁਹਾਡੇ ਨਾਲ ਸਾਂਝਾ ਕਰਾਂਗੇ। ਅੱਜ ਸਾਡਾ ਵਰਕਆਊਟ ਹੈ 200 ਮੀਟਰ ਦਾ ਗਰਾਊਂਡ ਦਾ, ਠੀਕ ਹੈ। ਆਪਣੇ ਕੋਲ ਇੱਥੇ 400 ਮੀਟਰ ਦਾ ਟਰੈਕ ਹੈ ਤੇ ਹੁਣ ਬੱਚੇ 200 ਮੀਟਰ ਸਪ੍ਰਿੰਟ ਲਗਾਉਣਗੇ ਜੀ ਸਰ। ਹਾਂਜੀ, ਰੈਡੀ? ਨਾਲ ਮਿਲੋ, ਨਾਲ ਮਿਲੋ ਸਾਰੇ। ਇੱਕ ਸਟੈਪ ਤੇ ਰਹਿਣਾ ਜੀ, ਕੋਈ ਟਰੈਕ ਤੋਂ ਨਾ ਇੱਧਰ ਉੱਧਰ ਹੋਵੇ। ਲਾਸਟ ਤੱਕ ਸਪ੍ਰਿੰਟ ਕਰਨੀ ਸਾਰਿਆਂ ਨੇ। ਰੈਡੀ? ਸਟੈਪ ਤੇ। ਚਲੋ ਗਰਲਸ।
ਸਰ ਜੀ, ਵਿੱਚ ਸ਼ਾਰਟਕਟ ਮਾਰਦੇ।
ਕੌਣ ਮਾਰਦਾ? ਗੁੱਡੀਆਂ ਹੈਗੀਆਂ ਨੇ ਕੁਝ। ਤੁਸੀਂ ਨੰਗੇ ਪੈਰੀ ਲਗਾ ਰਹੇ ਹੋ, ਤੁਹਾਡੇ ਸ਼ੂਜ਼ ਕਿੱਥੇ ਆ ਗਰਲਸ? ਵੀ ਦਿਖਾਣੇ ਹੁੰਦੇ ਨਾ, ਗਰਾਊਂਡ 'ਚ ਵੀ ਦਿਖਾਣੇ ਹੁੰਦੇ ਆ ਉਹ। ਹਾਂ, ਇੱਕ ਸਟੈਪ ਤੇ ਰਹਿਣਾ ਜੀ ਸਾਰਿਆਂ ਨੇ, ਠੀਕ ਹੈ। ਚਲੋ ਜੀ, ਸਟੈਪ ਤੇ। ਹੈਲੋ।
ਹੈਲੋ, ਹਾਂਜੀ ਵੀਰ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਕੋਈ ਨਹੀਂ ਪੁੱਤ, ਉੱਠ ਖੜੋ।
ਵੀਰ ਜੀ, ਤੁਸੀਂ ਡੇਟਾ ਤਾਂ ਭੇਜਤਾ ਸੀਗਾ ਜੀ ਵੀ 12ਵੀਂ ਦਾ ਸਰਟੀਫਿਕੇਟ ਨਹੀਂ ਆਇਆ ਹੈਗਾ ਬੇਟੀ ਦਾ।
12ਵੀਂ ਸਰਟੀਫਿਕੇਟ ਕੋਈ ਪ੍ਰੋਬਲਮ ਨਹੀਂ ਹੈ ਜੀ, ਬੱਚਾ ਫਿਰ ਵੀ ਜੁਆਇਨ ਕਰ ਸਕਦਾ ਹੈ।
ਜੁਆਇਨ ਕਰ ਸਕਦੇ ਵੀਰ ਜੀ?
ਹਾਂਜੀ ਹਾਂਜੀ, ਸੇਮ ਜੀ, ਤੁਹਾਨੂੰ ਮੈਂ ਦੱਸੀ ਹੋਈ ਜਿਹੜੀ ਸਾਰੀ ਉਹੀ ਹੈ ਜੀ ਸਾਰੀ ਫੀਸ।
ਫੀਸ ਵੀਰ ਜੀ ਫਿਰ? ਅੱਛਾ ਅੱਛਾ ਜੀ। ਇਹ।
ਦੇਖ ਰਹੇ ਹੋ ਦੋਸਤੋ, ਇਹ ਜਜ਼ਬਾ ਜਿਹੜਾ ਹੋਣਾ ਚਾਹੀਦਾ ਬੱਚਿਆਂ ਦੇ ਵਿੱਚ। ਕੁੜੀਆਂ ਦੇਖ ਲਓ, ਗਿਰ ਵੀ ਗਈਆਂ ਸੀਗੀਆਂ, ਫਿਰ ਵੀ ਉੱਠ ਕੇ ਫਿਰ ਉਹਨਾਂ ਨੇ ਦੌੜੀਆਂ, ਸਪ੍ਰਿੰਟ ਲਗਾਈ ਤੇ ਹੁਣ ਆਪਣੀ ਪੂਰੀ ਮੰਜ਼ਿਲ ਤੱਕ ਪਹੁੰਚਣ ਲੱਗੇ ਹੋਈਆਂ ਨੇ ਉਹ। ਇੱਦਾਂ ਹੀ ਹੁੰਦਾ ਹੈ, ਬੱਚਾ ਗਿਰੂਗਾ, ਉੱਠੂਗਾ, ਭੱਜੂਗਾ, ਤਾਂ ਹੀ ਕੁਛ ਅੱਗੇ ਵਧੂਗਾ। ਆਪਾਂ ਇਹਨਾਂ ਬੱਚਿਆਂ ਨੂੰ ਕਮਜ਼ੋਰ ਨਹੀਂ ਬਣਾਉਣਾ ਹੈਗਾ ਕਿ ਤੁਸੀਂ ਗਿਰ ਗਏ, ਹੈ ਨਾ, ਇੱਦਾਂ ਕੁਛ ਨਹੀਂ ਇਹਦਾ ਮਤਲਬ। ਗਿਰ ਗਏ ਕੋਈ ਗੱਲ ਨਹੀਂ, ਗਰਾਊਂਡ ਦਾ ਕੰਮ ਹੈ। ਗਰਾਊਂਡ ਦੇ ਵਿੱਚ ਸੱਟਾਂ ਛੋਟੀਆਂ ਮੋਟੀਆਂ ਪ੍ਰੋਬਲਮਾਂ ਚੱਲਦੀਆਂ ਰਹਿੰਦੀਆਂ ਨੇ। ਕੋਈ ਪੈਰ ਮੁੱਚਣਾ ਹੋ ਗਿਆ ਤੁਹਾਡਾ, ਲੱਤਾਂ ਦਰਦ ਕਰਦੀਆਂ ਨੇ, ਠੀਕ ਆ, ਸਾਹ ਚੜ੍ਹਦਾ ਏ, ਬੱਖੀ 'ਚ ਦਰਦ ਹੁੰਦਾ, ਬੱਖੀ ਭਰਦੀ ਆ। ਇਹ ਬਹੁਤ ਹੀ ਛੋਟੀ ਛੋਟੀ ਚੀਜ਼ਾਂ ਨੇ ਤੇ ਇਹਨਾਂ ਚੀਜ਼ਾਂ ਨੂੰ ਅਸੀਂ ਇਗਨੋਰ ਕਰਕੇ ਬੱਚਿਆਂ ਨੂੰ ਤਕੜੇ ਬਣਾਉਂਦੇ ਹਾਂ ਤੇ ਦੱਸਦੇ ਹਾਂ ਕਿ ਜਸਟ ਪੇਨ ਇੱਕ ਟੈਂਪਰੇਰੀ ਚੀਜ਼ ਆ। ਜੇ ਮੈਂ ਉਸ ਬੱਚੇ ਕੋਲ ਚਲੇ ਜਾਂਦਾ ਹੁਣ ਜਾ ਕੇ ਉਹਨੂੰ ਕਹਿੰਦਾ ਕਿ ਹਾਂ ਠੀਕ ਹੈ, ਕੁਛ ਨਹੀਂ ਹੋਇਆ, ਇਹਨੂੰ ਕੁੜੀ ਨੂੰ ਬਿਠਾਓ ਸਾਈਡ 'ਤੇ, ਉਹਨੇ ਹੋਰ ਜ਼ਿਆਦਾ ਢਿੱਲੀ ਪੈ ਜਾਣਾ ਸੀਗਾ। ਮੈਂ ਇੱਥੇ ਖੜ੍ਹਾ ਸੀ ਤੇ ਮੇਰੇ ਸਿਰਫ ਇੱਕ ਕਹਿਣ ਦੇ ਨਾਲ ਹੀ ਕੁੜੀ ਉੱਠ ਕੇ ਚਲੀ ਗਈ। ਬਸ ਅਸੀਂ ਇੱਦਾਂ ਹੀ ਕਹਿਣਾ ਚਾਹੁੰਦੇ ਹਾਂ ਆਪਾਂ ਬੱਚਿਆਂ ਨੂੰ ਕਿ ਬੱਚੇ ਤਕੜੇ ਰਹਿਣ, ਤਕੜੇ ਬਣਨ। ਹਾਂਜੀ, ਰੈਡੀ ਸਾਰੇ? ਆ ਜਾਓ ਜੀ ਸਾਰੇ ਬੋਏ, ਜਲਦੀ ਕਰੋ। ਹੈਲੋ।
ਹੈਲੋ।
ਹਾਂਜੀ, ਹਾਂਜੀ, ਹਾਲੇ ਨਾ ਮੈਂ ਗਰਾਊਂਡ ਦੇ ਵਿੱਚ ਆਈ, ਫਿਰ ਫੋਨ ਕਰ ਲਿਓ ਥੋੜਾ ਫ੍ਰੀ ਹੋ ਕੇ 1 ਘੰਟੇ ਤੱਕ। रेडी बॉयज? तुम दोनों भाई साहब अच्छे से लगाओ थोड़ा। हाँ जी, रेडी बॉयज? चलो लास्ट ਸਟੈਪ ਤੇ। ਹਾਂਜੀ ਹਾਂਜੀ, ਪੀ ਸਕਦੇ। ਜੇ ਕਿਸੇ ਨੇ ਸਿਪ ਸਿਪ ਪਾਣੀ ਪੀਣਾ, ਪੀ ਸਕਦਾ ਗਰਲਸ। ਸਿਪ ਪਾਣੀ, ਸਿਪ ਪਾਣੀ। ਹਾਂ, ਜੋ ਬੱਚੇ ਸੀਗੇ, ਸੱਟ ਤਾਂ ਨਹੀਂ ਲੱਗੀ ਜ਼ਿਆਦਾ?
No sir.
ਠੀਕ ਹੈ ਜੀ, ਬਸ ਇਦਾਂ ਹੀ ਹੁੰਦਾ ਜੀ, ਠੀਕ ਹੈ। ਜਦੋਂ ਟ੍ਰਾਇਲ ਹੁੰਦੇ ਨੇ ਉਦੋਂ ਵੀ ਡਿੱਗ ਡਿੱਗ ਕੇ ਵੱਡੇ ਹੋਈਦੇ।
ਡਿੱਗ ਡਿੱਗ ਕੇ ਵੱਡੇ ਹੋਈ ਆ।
ਸ਼ਾਬਾਸ਼ ਗੁੱਡੀ, ਮਲੇਸ਼ੀਆ ਵਾਲੀ ਕੁੜੀ ਥੋੜੀ ਜ਼ਿਆਦਾ ਸਮਝਦਾਰ ਆ। ਠੀਕ ਹੈ ਜੀ, ਟ੍ਰਾਇਲ ਦੇ ਵਿੱਚ ਵੀ ਇਦਾਂ ਹੀ ਆ ਜੀ, ਚਾਹੇ ਕੋਈ ਤੁਹਾਡੇ ਮੂਹਰੇ ਗਿਰ ਗਿਆ, ਉੱਤੇ ਦੀ ਮੈਂ ਕਹਿੰਦਾ ਚਾਹੇ ਲੱਤ ਲਾ ਕੇ ਨਿਕਲ ਜਾਓ, ਪਰ ਚੱਕਣ ਦੀ ਗਲਤੀ ਨਹੀਂ ਕਰਨੀ ਹੈਗੀ। ਚੱਕਣ ਨੂੰ ਉੱਥੇ ਤੁਹਾਡੇ ਪੰਜਾਬ ਪੁਲਿਸ ਵਾਲੇ, ਆਰਮੀ ਵਾਲੇ ਬਥੇਰੇ ਹੁੰਦੇ ਨੇ, ਠੀਕ ਹੈ। ਉੱਥੇ ਤੁਹਾਡਾ ਫਾਈਨਲ ਡੇ ਆ, ਫਾਈਨਲ ਟ੍ਰਾਇਲ ਆ। ਬਹੁਤ ਵਧੀਆ ਲੱਗਿਆ ਮੈਨੂੰ, ਕੋਈ ਕੁੜੀ ਰੁਕੀ ਨਹੀਂ ਹੈਗੀ, ਸਿਰਫ ਉਹ ਦੋ ਗਿਰੀਆਂ ਸੀਗੀਆਂ, ਗਿਰ ਗਈਆਂ, ਕੋਈ ਚੱਕਰ ਨਹੀਂ ਆ, ਆਪੇ ਉੱਠ ਕੇ ਤੁਰ ਪਈਆਂ, ਠੀਕ ਹੈ। ਹੁਣੇ ਤੋਂ ਸੈਲਫਿਸ਼ ਬਣਨਾ ਸਿੱਖੋ ਥੋੜਾ ਜਿਹਾ। ਰੈਡੀ, ਗੋ। ਜਿਹੜੀ ਮੇਨ ਇੰਪੋਰਟੈਂਟ ਗੱਲ ਸੀ ਤੁਹਾਨੂੰ ਮੈਂ ਆਹੀ ਦੱਸੀ ਆ ਵੀ ਟ੍ਰਾਇਲ ਦੇ ਵਿੱਚ ਤੁਹਾਡਾ ਆਪਣਾ ਦਿਨ ਹੁੰਦਾ ਏ, ਉੱਥੇ ਤੁਸੀਂ ਨੇ ਆਪਣੀ ਪੂਰੀ ਜਾਨ ਲਗਾਣੀ ਹੁੰਦੀ ਹੈ। ਤੁਸੀਂ ਉੱਥੇ ਹਮਦਰਦੀ ਦਿਖਾਉਣ ਲੱਗ ਗਏ ਵੀ ਕੋਈ ਗਿਰ ਗਿਆ ਮੈਂ ਉਹਨੂੰ ਚੱਕ ਲਾਂ, ਸਾਈਡ ਕਰ ਲਾਂ, ਤਾਂ ਉੱਥੇ ਤੁਹਾਡੇ ਸੈਕਿੰਡ ਹੀ ਬਰਬਾਦ ਹੋਣੇ ਆ ਜੀ, ਸਮਾਂ ਬਰਬਾਦ ਹੋਣਾ ਹੈ। ਹੋ ਸਕਦਾ ਤੁਸੀਂ ਮੇਰੀ ਇਸ ਗੱਲ ਨਾਲ ਐਗਰੀ ਨਾ ਕਰੋ, ਪਰ ਜਿਹੜੇ ਬੱਚੇ ਨੇ ਪੂਰਾ ਸਾਲ ਤਿਆਰੀ ਕੀਤੀ ਹੁੰਦੀ ਆ, ਉਸ ਬੱਚੇ ਨੂੰ ਪਤਾ ਹੁੰਦਾ ਟਾਈਮ ਦੀ ਵੈਲਿਊ, ਵਰਦੀ ਦੀ ਕੀਮਤ ਸਾਰੀ। ਤਾਂ ਮੈਂ ਛੋਟੀ ਛੋਟੀਆਂ ਚੀਜ਼ਾਂ ਬੱਚਿਆਂ ਨੂੰ ਦੱਸਦਾ ਰਹਿਣਾ, ਸਮਝਾਉਂਦਾ ਰਹਿਣਾ, ਤਾਂ ਕਿ ਉਹ ਅੱਗੇ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰ ਸਕਣ ਇਹਨਾਂ ਨੂੰ। ਭਰਤੀ ਦੇ ਟਾਈਮ ਤੇ ਇਹ ਸਭ ਚੀਜ਼ਾਂ ਹੋਣੀਆਂ ਨਾਰਮਲ ਨੇ। ਕਿਸੇ ਬੱਚੇ ਦਾ ਅੱਗੇ ਗਿਰ ਜਾਣਾ, ਠੀਕ ਹੈ, ਕੋਈ ਧੱਕਾ ਮਾਰ ਦਿੰਦਾ, ਕੋਈ ਕੂਹਣੀ ਮਾਰ ਦਿੰਦਾ, ਕਿਉਂਕਿ ਹਰੇਕ ਬੱਚਾ ਉਸ ਇੰਟੈਂਸ਼ਨ ਨਾਲ ਨਹੀਂ ਆਇਆ ਹੁੰਦਾ ਭਰਤੀ ਦੇ ਵਿੱਚ, ਠੀਕ ਹੈ। ਕੁਝ ਵੈਸੇ ਹੀ ਹੁੰਦੇ ਨੇ ਸ਼ਰਾਰਤੀ ਅਨਸਰ। ਪੂਰਾ ਕਰੋ ਗਰਲਸ। ਲਓ ਜੀ, ਲਾਸਟ ਕਰਾਂਗੇ ਜੀ ਆਪਾਂ ਇਹ, ਠੀਕ ਹੈ ਜੀ। ਹਾਂਜੀ, ਫੋਰਥ ਹੈ ਜੀ, ਬਸ ਚਾਰ ਹੀ ਕਰਾਂਗੇ ਜੀ ਫਿਲਹਾਲ। ਹਾਂ, ਲਾਸਟ ਹੈ ਬॉय ਸਾਰਿਆਂ, ਠੀਕ ਹੈ।
ਓਕੇ ਸਰ।
ਵਧੀਆ ਕਰਨੀ ਸਾਰਿਆਂ ਨੇ। ਇੱਕ ਸਟੈਪ ਤੇ ਖਿੱਚ ਕੇ ਥੋੜਾ ਜਿਹਾ, ਹਨਾ, ਸਾਹ ਲੈ ਲਓ ਚੰਗੀ ਤਰ੍ਹਾਂ।
ਚਲੋ ਜੀ ਚਲੋ, ਸਾਹ ਤਾਂ ਲੈ ਲਓ।
ਹਾਏ, ਚਲੋ ਚੱਕ ਦੋ ਕੰਮ। ਬਹੁਤ ਵਧੀਆ, ਇਦਾਂ ਹੀ ਬੱਚੇ। ਕੀ ਹੋ ਗਿਆ ਪੁੱਤ, ਦਰਦ ਹੋ ਰਿਹਾ? ਕਿੰਨੇ ਗਲਾਸ ਚਾਹ ਪੀਨੀ ਆ ਤੂੰ? ਇੱਕ ਗਲਾਸ ਚਾਹ ਪੀਨੀ ਆ ਤੂੰ? ਘਰੇ ਕਿੰਨੀ ਗਲਾਸ ਚਾਹ ਪੀਂਦੀ ਸੀ? ਇੱਕ ਟਾਈਮ ਪੀਂਦੀ ਸੀਗੀ। ਬਹੁਤ ਵਧੀਆ। ਇੱਥੇ ਵੀ ਇੱਕ ਟਾਈਮ ਹੀ ਪੀਨੀ ਆ? ਅੱਛਾ, ਆਪਾਂ ਉਰੇ ਦੋ ਟਾਈਮ ਪੀਂਦੇ।
ਹਾਂਜੀ ਹਾਂਜੀ, ਦੋ।
ਅੱਛਾ, ਆਪਾਂ ਕਿੰਨੀ ਵਾਰ ਚਾਹ ਦਿੰਦੇ ਆ? ਦੋ ਵਾਰ ਦਿੰਦੇ ਆ, ਦੋ ਵਾਰ ਪੀਂਦੀ ਆ। ਘਰੇ ਇੱਕ ਵਾਰ ਪੀਂਦੀ ਸੀ, ਇੱਥੇ ਮਤਲਬ ਕਿ ਲਾਹਾ ਲੈ ਰਹੀ ਆ। ਹੈ ਜੀ, ਫਰੀ ਦੀ ਆ ਤਾਂ ਪੀਣੀ।
ਵਾਹ ਜੀ ਵਾਹ। ਅੱਛਾ, ਰੋਟੀਆਂ ਵੀ ਫਿਰ ਮੈਨੂੰ ਲੱਗਦਾ ਘਰੇ ਘੱਟ ਖਾਂਦੇ ਹੋਗੇ, ਉਰੇ ਜ਼ਿਆਦਾ ਖਾਂਦੇ ਹੈਗੇ। ਹੈ ਦੇਖ ਹੈ, ਇਹ ਕੁੜੀ ਆਪਣਾ ਰਾਸ਼ਨ ਖਤਮ ਕਰਨ ਆਈ ਹੋਈ ਆ। ਇਹ ਕਹਿੰਦੀ ਸਰ ਮੈਂ ਘਰੇ ਇੱਕ ਗਲਾਸ ਚਾਹ ਪੀਂਦੀ ਸੀ, ਉਰੇ ਦੋ ਗਲਾਸ ਪੀਣੀ ਚਾਹ। ਸ਼ਾਬਾਸ਼, ਖਿੱਚ ਕੇ ਰੱਖ ਕੰਮ।
ਛੱਡੀ ਨਾ, ਇਹ ਕੰਮ ਛੱਡ ਦੇ।
ਫਿਰ ਵੀ ਨਹੀਂ ਆਣੀ ਹੈਗੀ।
ਕੋਈ ਹੋਰ। ਤਿੰਨ ਹੋ ਗਈਆਂ ਜੀ ਆਪਣੀਆਂ। ਬਸ ਜੀ, ਇਨਫ ਆ, ਆਪਾਂ ਨੇ ਹੋਰ ਨਹੀਂ ਕਰਨੀ ਹੈਗੀ। ਓ ਹੋਏ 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 ਹੋਏ। ਹੁਣ ਜੀ ਤੁਸੀਂ ਕੁਛ ਨਹੀਂ ਜੀ, 2 ਮਿੰਟ ਰਿਲੈਕਸ ਕਰ ਲਓ, ਥੋੜਾ ਬੋਡੀ ਠੰਡੀ ਕਰ ਲਓ, ਪਾਣੀ ਪੀ ਲਓ, ਸਿਪ ਸਿਪ।
ਜੀ ਹੁਣ ਕੀ ਕਰਨਾ?
ਵਰਕਆਊਟ ਕਰਨਾ ਜੀ ਇਸ ਤੋਂ ਬਾਅਦ ਆਪਾਂ ਨੇ।
Yes sir.
ਹਾਂਜੀ ਦੋਸਤੋ, ਤੁਸੀਂ ਇਹ ਦੇਖ ਰਹੇ ਸੀ ਪ੍ਰੀਤਮ ਫਿੱਟ ਆਰਮੀ ਅਕੈਡਮੀ, ਪੁਲਿਸ ਫੈਕਟਰੀ ਜਿਹਨੂੰ ਕਹਿੰਦੇ ਨੇ, ਤੇ ਇੱਥੇ ਬੱਚਿਆਂ ਦਾ ਇਹ ਗਰਾਊਂਡ ਸਟਾਰਟ ਕੀਤਾ ਆਪਾਂ ਨੇ। ਅੱਜ ਬੇਸਿਕ ਟ੍ਰੇਨਿੰਗ ਸੀ, ਬਿਲਕੁਲ ਹੀ ਬੇਸਿਕ ਟ੍ਰੇਨਿੰਗ। ਤੇ ਇਦਾਂ ਹੀ ਬੱਚਿਆਂ ਦਾ ਆਪਾਂ ਹਰ ਰੋਜ਼ ਦਾ ਸ਼ਡਿਊਲ ਹੁੰਦਾ, ਵਰਕਆਊਟ ਸ਼ਡਿਊਲ ਹੁੰਦਾ, ਸਵੇਰੇ ਤੇ ਸ਼ਾਮ ਦਾ ਦੋਨੋਂ ਅਲੱਗ ਸ਼ਡਿਊਲ ਹੈ। ਤੇ ਜਿਹੜੇ ਵੀ ਬੱਚੇ ਹੈਗੇ ਨੇ ਪਹਿਲਾਂ ਭਰਤੀ ਤੋਂ ਫੇਲ ਹੋਏ ਨੇ, ਉਹਨਾਂ ਬੱਚਿਆਂ ਦਾ ਸਪੈਸ਼ਲ ਧਿਆਨ ਦਿੱਤਾ ਜਾਂਦਾ ਹੈ ਹਰ ਇੱਕ ਚੀਜ਼ ਨੂੰ ਲੈ ਕੇ, ਤੇ ਚਾਹੇ ਉਹ ਡਾਈਟ ਨੂੰ ਹੋਵੇ, weight loss ਨੂੰ ਲੈ ਕੇ ਹੋਵੇ। ਤੇ ਬੈਚ ਸਟਾਰਟ ਹੈ, ਤੁਸੀਂ ਦੱਸੋ ਨੀਚੇ ਕਮੈਂਟ ਕਰਕੇ ਕਦੋਂ ਆ ਰਹੇ ਹੋ ਤੁਸੀਂ, ਤੇ ਪੇਪਰ ਖਤਮ ਕਰਕੇ ਜਲਦੀ ਤੋਂ ਜਲਦੀ ਅਕੈਡਮੀ ਜੁਆਇਨ ਕਰੋ ਤਾਂ ਜੋ ਆਪਾਂ ਤੁਹਾਡਾ ਫਿਜ਼ੀਕਲੀ ਤੁਹਾਨੂੰ ਪ੍ਰਿਪੇਅਰ ਕਰ ਸਕੀਏ। ਠੀਕ ਹੈ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਨੀਚੇ ਮੈਨੂੰ ਕਮੈਂਟ ਕਰ ਦਿਓ, ਬਾਕੀ ਸ਼ੇਅਰ ਜ਼ਰੂਰ ਕਰਿਓ। ਹਾਂਜੀ।